ਇਹ ਯਾਦਗਾਰ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਹੈ। ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਇੱਕ ਨਿਡਰ ਜਰਨੈਲ ਸਨ। ਸਰਦਾਰ ਸ਼ਾਮ ਸਿੰਘ ਜੀ ਦਾ ਜਨਮ ਅਟਾਰੀ ਦੇ ਪਿੰਡ ਵਿੱਚ ਇੱਕ ਅਮੀਰ ਘਰਾਣੇ ਵਿੱਚ ਹੋਇਆ ਸੀ। ਜਦੋਂ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਜਵਾਨੀ ਦੀ ਉਮਰ ਦੇ ਵਿੱਚ ਸਨ, ਉਹ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਨੌਕਰੀ ਕਰਿਆ ਕਰਦੇ ਸਨ ਅਤੇ ਪੈਸ਼ਾਵਰ, ਅਟਕ, ਮੁਲਤਾਨ ਅਤੇ ਕਸ਼ਮੀਰ ਦੇ ਸਿੱਖ ਮਿਲਟਰੀ ਵਿੱਚ ਕਾਰਵਾਈਆਂ ਵਿੱਚ ਭਾਗ ਲਿਆ ਕਰਦੇ ਸਨ। ਆਪ ਜੀ ਵੇਖ ਰਹੇ ਹੋ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਿਆਂ ਦੀ ਜੋ ਯਾਦਗਾਰ ਅਟਾਰੀ ਦੇ ਪਿੰਡ ਵਿੱਚ ਬਣੀ ਹੋਈ ਹੈ। ਇੱਥੋਂ ਦੇ ਮੁੱਖ ਜੋ ਸੰਚਾਲਕ ਹਨ, ਬੜੇ ਸੁਚੱਜੇ ਢੰਗ ਦੇ ਨਾਲ ਉਹਨਾਂ ਨੇ ਉਹਨਾਂ ਦੇ ਇਤਿਹਾਸ ਤੋਂ ਜਾਣੂ ਕਰਾਉਣ ਵਾਲੀਆਂ ਤਸਵੀਰਾਂ ਲਗਾ ਕਰਕੇ ਇੱਕ ਅਜਾਇਬ ਘਰ ਵੀ ਬਣਾਇਆ ਹੋਇਆ ਹੈ। ਆਪ ਜੀ ਵੇਖ ਰਹੇ ਹੋ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਿਆਂ ਦੀ ਤਸਵੀਰਾਂ। ਉਹਨਾਂ ਨਾਲ ਜਿੰਨੇ ਵੀ ਜਰਨੈਲ ਸਨ, ਉਹਨਾਂ ਸਾਰਿਆਂ ਦੀਆਂ ਤਸਵੀਰਾਂ ਇਸ ਅਜਾਇਬ ਘਰ ਵਿੱਚ ਲੱਗੀਆਂ ਹੋਈਆਂ ਹਨ। ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਨਾਲ ਉਸ ਦੀ ਪੋਤਰੀ ਦਾ ਵਿਆਹ ਹੋਣ ਕਾਰਨ ਉਹਨਾਂ ਦੀ ਮਹਾਰਾਜਾ ਰਣਜੀਤ ਸਿੰਘ ਨਾਲ ਨਜ਼ਦੀਕੀ ਵੱਧ ਗਈ ਅਤੇ ਇਸ ਦੇ ਨਾਲ ਨਾਲ ਰਾਜ ਕਾਜ ਵਿੱਚ ਦਬਦਬਾ ਵੱਧ ਗਿਆ। ਇਹ ਜੋ ਵਿਆਹ ਹੈ ਅਟਾਰੀ ਵਿੱਚ ਸੱਤ ਮਾਰਚ ਅਠਾਰਾਂ ਸੌ ਸੈਂਤੀ ਈਸਵੀ ਨੂੰ ਹੋਇਆ। ਦੱਸਿਆ ਜਾਂਦਾ ਹੈ ਕਿ ਇਸ ਵਿਆਹ ਦੇ ਵਿੱਚ ਬਹੁਤ ਸਾਰੇ ਰਾਜੇ ਮਹਾਰਾਜੇ, ਮਹਾਨ ਸ਼ਖਸੀਅਤਾਂ ਅਤੇ ਬ੍ਰਿਟਿਸ਼ ਫੌਜ ਦੇ ਮੁੱਖ ਕਮਾਂਡਰ ਵੀ ਸ਼ਾਮਲ ਹੋਏ ਸਨ।
ਕਿਹਾ ਜਾਂਦਾ ਹੈ ਕਿ ਇਸ ਯਾਦਗਾਰ ਵਿੱਚ ਸਥਿਤ ਸਰੋਵਰ ਖਾਸ ਵਿਆਹ ਲਈ ਬਣਾਇਆ ਗਿਆ ਸੀ, ਜੋ ਕਿ ਆਪ ਜੀ ਉਸ ਦੇ ਪ੍ਰਤੱਖ ਦਰਸ਼ਨ ਵੀ ਕਰੋਗੇ, ਆਪ ਜੀ ਨੂੰ ਵਿਖਾਉਣਾ ਕਰਾਂਗੇ। ਇਹ ਜੋ ਰਸਤਾ ਜਾ ਰਿਹਾ ਹੈ, ਇਹ ਉਸ ਸਰੋਵਰ ਨੂੰ ਜਾ ਰਿਹਾ ਹੈ, ਜੋ ਜੋ ਕਿ ਵਿਆਹ ਨੂੰ ਮੁੱਖ ਰੱਖਦੇ ਹੋਏ ਇਹ ਸਰੋਵਰ ਜੋ ਤਿਆਰ ਕੀਤਾ ਹੋਇਆ ਸੀ। ਬੜੇ ਸੁਚੱਜੇ ਢੰਗ ਦੇ ਨਾਲ ਇਸ ਸਰੋਵਰ ਦੀ ਨਿਰਮਾਣਤਾ ਵੀ ਚੱਲ ਰਹੀ ਹੈ। ਇਸ ਦੀ ਦੇਖ ਰੇਖ ਮਹਾਰਾਜਾ ਰਣਜੀਤ ਸਿੰਘ ਦੇ ਨਿਧੜਕ ਜਰਨੈਲ sardar sham singh attari ਵਾਲੇ ਦੇ ਪਰਿਵਾਰ ਇਸ ਦੀ ਦੇਖ ਰੇਖ ਕਰ ਰਹੇ ਹਨ।